ਭੁਗਤ ਮੁਕਤ ਕਾ ਕਾਰਣ ਸੁਆਮੀ, ਭੁਗਤ ਮੁਕਤ ਕਾ ਕਾਰਣ ਸੁਆਮੀ, ਮੂੜ ਤਾਹੇ ਬਿਸਰਾਵੈ, ਮੂੜ ਤਾਹੇ ਬਿਸਰਾਵੈ। ਜਨ ਨਾਨਕ ਕੋਟਨ ਮੈਂ ਕੋ, ਜਨ ਨਾਨਕ ਕੋਟਨ ਮੈਂ ਕੋ, ਭਜਨ ਰਾਮ ਕੋ ਪਾਵੈ, ਭਜਨ ਰਾਮ ਕੋ ਪਾਵੈ, ਭਜਨ ਰਾਮ ਕੋ ਪਾਵੈ, ਭਜਨ ਰਾਮ ਕੋ ਪਾਵੈ। ਨਿਸ ਮਗਨ ਰਹਿ ਮਾਇਆ ਮੈਂ, ਨਿਸ ਮਗਨ ਰਹਿ ਮਾਇਆ ਮੈਂ, ਕਹੋ ਕੈਸੇ ਗੁਣ ਗਾਵੈ, ਕਹੋ ਕੈਸੇ ਗੁਣ ਗਾਵੈ। ਪ੍ਰਾਨੀ ਕੋ ਹਰ ਜਸ ਮਨ ਨਹੀਂ ਆਵੈ, ਪ੍ਰਾਨੀ ਕੋ ਹਰ ਜਸ ਮਨ ਨਹੀਂ ਆਵੈ। ਅਹਨਿਸ ਮਗਨ ਰਹਿ ਮਾਇਆ ਮੈਂ। ਸਾਧ ਸੰਗਤ ਜੀ, ਮਾਇਆ ਪੈਸੇ ਨੂੰ ਨਹੀਂ ਕਹਿੰਦੇ, ਮਾਇਆ ਆਫਿਸ ਵਿੱਚ ਜੌਬ ਕਰਨ ਨੂੰ ਨਹੀਂ ਕਹਿੰਦੇ, ਮਾਇਆ ਬਿਜ਼ਨਸ ਕਰਨ ਵੇਲੇ ਮ- ਪੈਸੇ ਗਿਣਨ ਨੂੰ ਨਹੀਂ ਕਹਿੰਦੇ, ਮਾਇਆ ਪਤਨੀ ਨੂੰ ਨਹੀਂ ਕਹਿੰਦੇ, ਮਾਇਆ ਸੋਨੇ ਨੂੰ ਨਹੀਂ ਕਹਿੰਦੇ। ਮੇਰੇ ਮਨ ਦਾ ਖਿਆਲ, ਉਹ ਵੀ ਕੁੜਿਆਰ, ਉਹ ਵੀ ਨੈਗੇਟਿਵ, ਉਹ ਵੀ ਪੈਸਿਮਿਸਟਿਕ, ਉਹ ਵੀ ਉਦਾਸੀਨ, ਉਹ ਵੀ ਸੈਡਿਸਟ, ਉਹ ਵੀ ਦੂਸਰਿਆਂ ਦਾ ਨੁਕਸਾਨ ਕਰਕੇ ਆਪਣਾ ਭਲਾ ਕਰਨ ਵਾਲਾ, ਉਹ ਵੀ ਖੁਦਗਰਜ਼ੀ ਵਾਲਾ, ਉਹ ਵੀ ਨਫ਼ਰਤ ਵਾਲਾ, ਉਹ ਵੀ ਈਰਖਾ ਵਾਲਾ, ਉਹ ਵੀ ਬਦਲੇ ਲੈਣ ਦੀ ਭਾਵਨਾ ਵਾਲਾ, ਉਹ ਵੀ ਊਂਚ ਨੀਚ ਦੇ ਵਿਤਕਰੇ ਕਰਨ ਵਾਲਾ। ਇਹ ਸਭ ਕੀ ਹੈ? ਮਨ, ਮਨ ਦੀ ਮਾਇਆ, ਮਨ ਰੰਜਨ ਕੀ ਮਾਇਆ, ਮਨ ਦਾ ਆਪਣਾ ਸਵਾਦ।
ਅਹਨਿਸ ਮਗਨ ਰਹਿ, ਦਿਨ ਰਾਤ ਤੂੰ ਡੁੱਬਿਆ ਰਹਿਣਾ ਆਪਣੇ ਮਨ ਦੇ ਮੰਦੇ ਖਿਆਲਾਂ, ਕਹੋ ਕੈਸੇ ਗੁਣ ਗਾਵੇ, ਫਿਰ ਤਾਂ ਤੂੰ ਰੱਬੀ ਗੁਣ ਨਹੀਂ ਗਾ ਸਕਦਾ। ਬਾਹਰੋਂ ਬਾਹਰੋਂ ਤਾਂ ਤੂੰ ਹਰ ਜਸ ਗਾਵੇਂ, ਬਾਹਰੋਂ ਬਾਹਰੋਂ ਤਾਂ ਤੂੰ ਰੱਬੀ ਨਾਂ ਲਵੇਂ, ਬਾਹਰੋਂ ਬਾਹਰੋਂ ਹਰ ਹਰ ਕਹੀ ਜਾਏ, ਪਰ ਆਪਣੀ ਕੂੜ, ਆਪਣੇ ਮਨ ਦੇ ਮੰਦੇ ਖਿਆਲ ਨੂੰ ਤੂੰ ਛੱਡੇ ਹੀ ਨਾ। ਸਾਧ ਸੰਗਤ ਜੀ, ਗੁਰਮਤਿ ਦਾ ਜਿਹੜਾ ਪਰਪਸ ਹੈ ਨਾ, ਉਹ ਪਰਪਸ ਇਹ ਹੈ ਕਿ ਮੈਂ ਆਪਣੀ ਬਦਬੂ, ਆਪਣੇ ਔਗੁਣਾਂ ਦੀ ਮੈਲ ਦੂਰ ਕਰਾਂ। ਗੁਰੂ ਪਾਤਸ਼ਾਹ ਕਹਿੰਦੇ ਨੇ ਕਹੋ ਕੈਸੇ ਗੁਣ ਗਾਵੇ, ਕਿਉਂ ਗਾ ਹੀ ਨਹੀਂ ਸਕਦਾ। ਗਾਣ ਦਾ ਮਤਲਬ ਉਹਨਾਂ ਤੇ ਜੀ ਨਹੀਂ ਸਕਦਾ, ਮੀਨਸ ਰੱਬੀ ਗੁਣਾਂ ਨੂੰ। ਕਈ ਲੋਕੀ ਕਹਿੰਦੇ ਅਸੀਂ ਰੱਬ ਦਾ ਨਾਂ ਲੈਂਦੇ ਰਹਿੰਦੇ, ਰੱਬ ਦਾ ਨਾਂ ਲੈਂਦੇ ਰਹਿੰਦੇ, ਆਪੇ ਔਗੁਣ ਛੁਡਾ ਲੇਗਾ, ਔਗੁਣ ਕਰੀ ਜਾਂਦੇ ਨੇ। ਦਰਅਸਲ ਗੁਰਮਤਿ ਇਹ ਕਹਿੰਦੀ ਹੈ ਤੈਨੂੰ ਗੁਰੂ ਦੀ ਮੱਤ ਲੈ ਕੇ ਉਸ ਅਨੁਸਾਰ ਆਪਣੇ ਔਗੁਣਾਂ ਤੇ ਕੰਮ ਕਰਨਾ ਹੈ। ਔਗੁਣ ਛੋੜ, ਗੁਣਾਂ ਕੋ ਧਾਵੋ, ਵਰਨਾ ਕਰ ਔਗੁਣ ਪਛਤਾਹੀ ਜੀਓ, ਜ਼ਿੰਦਗੀ ਜ਼ਾਇਆ ਚਲੀ ਜਾਏਗੀ। ਅਹਨਿਸ ਮਗਨ ਰਹਿ ਮਾਇਆ ਮੈਂ। ਮਾਇਆ ਦਾ ਮਤਲਬ ਪੈਸਾ ਨਹੀਂ, ਮਾਇਆ ਮੀਨਸ ਨੈਗੇਟਿਵ ਥਾਟ ਪ੍ਰੋਸੈਸ, ਜਿਹਦੇ ਨਾਲ ਔਗੁਣਾਂ ਨਾਲ ਜੁੜੇ ਰਹਿੰਦੇ ਹਾਂ, ਆਪਣੇ ਕੰਫਰਟ ਜ਼ੋਨ ਵਿੱਚ ਬੈਠੇ ਰਹਿੰਦੇ ਹਾਂ ਔਰ ਆਪਣੀ ਮਨ ਕੀ ਮਤ ਅਨੁਸਾਰ ਜੀਂਦੇ ਹਾਂ। ਅਹਨਿਸ ਮਗਨ ਰਹਿ ਮਾਇਆ ਮੈਂ, ਕਹਿ ਕਹੋ ਕੈਸੇ ਗੁਣ ਗਾਵੈ, ਸ਼ਬਦ ਦਾ ਰਹਾਉ ਹੈ। ਅੱਗੇ ਕਹਿੰਦੇ ਨੇ ਪੂਤ ਮੀਤ ਮਾਇਆ ਮਮਤਾ ਸਿਉ ਇਹ ਬਿਧ ਆਪ ਬੰਧਾਵੈ। ਸਾਧ ਸੰਗਤ ਜੀ, ਬਿਧ ਦੀ ਗੱਲ ਚੱਲ ਰਹੀ ਹੈ। ਬਿਧ ਹੁੰਦਾ ਹੈ ਤਰੀਕਾ। ਇਹ ਤਰੀਕਾ ਕਿਹੜਾ ਬਣਿਆ? ਮਾਤਾ ਮਤ ਪਿਤਾ ਸੰਤੋਖ ਮਾਂ ਸੈਮੀਨਾਰ ਕੀਤਾ, ਉਸ ਨੂੰ ਪੂਰਾ ਤੁਸੀਂ ਸੁਣਨਾ। ਅੱਜ ਮੈਂ ਥੋੜ੍ਹੇ ਜਿਹੇ ਸਮੇਂ ਅੰਦਰ ਸਾਂਝ ਕਰਾਂਗਾ। ਗੁਰਮਤਿ ਅਨੁਸਾਰ ਮਾਤਾ ਸਾਡੀ ਮੱਤ ਨੂੰ ਕਹਿੰਦੇ ਨੇ, ਜੋ ਸਾਡਾ ਸੰਤੋਖ ਹੁੰਦਾ ਉਹਨੂੰ ਪਿਤਾ ਕਹਿੰਦੇ ਨੇ। ਮਾਤਾ ਮਤ ਪਿਤਾ ਸੰਤੋਖ ਸਤ ਭਾਈ ਕਰ ਇਹ ਵਿਸੇਖ। ਤੇ ਜੋ ਸਾਡੇ ਅੰਦਰ ਦੁਨੀਆ ਦੇ ਨਾਲ ਭਲਾ ਕਰਨ ਦੀ ਜਾਂਚ ਆਉਂਦੀ ਹੈ, ਇਹਨੂੰ ਭੈਣ ਭਰਾ ਕਹਿੰਦੇ ਨੇ। ਕਹਿਣਾ ਹੈ ਕਿਛ ਕਹਿਣ ਨਾ ਜਾਏ ਤਉ ਕੁਦਰਤ ਕੀਮਤ ਨਹੀਂ ਪਾਏ ਰਹਾਓ। ਸ਼ਰਮ ਸੁਰਤ ਦੋਏ ਸਸੁਰ ਪਏ, ਸਾਡੇ ਸੱਸ ਸਹੁਰਾ ਨੇ। ਅੰਦਰ ਦੀ ਗੱਲ ਚੱਲ ਰਹੀ ਹੈ, ਬਾਹਰਲੀ ਨਹੀਂ, ਭਾਵੇਂ ਕਿਸੇ ਦਾ ਵਿਆਹ ਹੋਇਆ ਭਾਵੇਂ ਨਹੀਂ ਹੋਇਆ, ਅੰਦਰ ਦੇ ਸੱਸ ਸਸੁਰ ਉਹ ਹੁੰਦੇ ਨੇ। ਸ਼ਰਮ, ਸ਼ਰਮ ਮਿਹਨਤ ਅਤੇ ਮਿਹਨਤ ਅਤੇ ਉਦਮ ਅਤੇ ਸੁਰਤ ਹੁੰਦਾ ਉੱਚੀ ਸੁਰਤ ਰੱਖਣਾ। ਇਹ ਮੇਰੇ ਸੱਸ ਸਹੁਰਾ ਨੇ। ਜਦੋਂ ਮਿਹਨਤ ਕੀਤੀ ਜਾਏ ਔਰ ਸੁਰਤ ਉੱਚੀ ਰੱਖੀ ਜਾਏ, ਇਹ ਵਾਲੇ ਸੱਸ ਸਹੁਰੇ ਚੋਂ ਨਾ ਇੱਕ ਬੇਟੀ ਪੈਦਾ ਹੁੰਦੀ ਹੈ ਜਿਸ ਦੇ ਨਾਲ ਮੇਰਾ ਵਿਆਹ ਹੋਏਗਾ, ਆਤਮਕ ਅਧਿਆਤਮਕ। ਕਰਨੀ ਕਾਮਣ ਕਰ ਮਨ ਲਏ। ਉਹ ਬੇਟੀ ਕੌਣ ਹੈ? ਕਰਨੀ, ਸੁਚੱਜੀ ਕਿਰਤ, ਪ੍ਰੈਕਟੀਕਲ ਲਿਵਿੰਗ।
ਸਾਹਾ ਸੰਜੋਗ ਵਿਆਹ ਵਿਜੋਗ। ਸੰਜੋਗ ਵਿਜੋਗ ਗੁਰਮਤਿ ਅਨੁਸਾਰ ਕੀ ਹੁੰਦਾ ਹੈ? ਸਾਡੀ ਜਪਜੀ ਸਾਹਿਬ ਦੀ ਪੁਸਤਕ ਵੀ ਪੜ੍ਹਨਾ, ਸੰਜੋਗ ਵਿਜੋਗ ਦੁਇ ਕਾਰ ਚਲਾਵੇ ਲੇਖੇ ਆਵੇ ਭਾਗ। ਸੰਜੋਗ ਵਿਜੋਗ ਕੀ ਹੁੰਦਾ ਹੈ? ਅਸੀਂ ਆਮ ਤੌਰ ਤੇ ਕਹਿ ਦਿੰਦੇ ਆ ਫਲਾਣਾ ਸਾਡੇ ਕੋਲੋਂ ਵਿਛੜ ਗਿਆ, ਰੱਬ ਜੀ ਨੇ ਵਿਜੋਗ ਕਰਾ ਦਿੱਤਾ ਹੈ, ਫਲਾਣੇ ਦੇ ਨਾਲ ਫਲਾਣਿਆਂ ਦਾ ਵਿਆਹ ਹੋ ਗਿਆ, ਸੰਜੋਗ ਹੋ ਗਿਆ। ਇਹ ਸਾਰਾ ਅਸੀਂ ਸੰਜੋਗ ਵਿਜੋਗ ਆਪੇ ਆਪਣੇ ਮਨ ਦੀ ਮਰਜ਼ੀ ਬਣਾਈ ਹੈ। ਗੁਰਮਤਿ ਅਨੁਸਾਰ ਹੁੰਦਾ ਹੈ ਉੱਦਮ ਕਰਕੇ ਸੱਚ ਦੀ ਸੰਗਤ ਵਿੱਚ ਜਾਣਾ is called ਸੰਜੋਗ, ਅਤੇ ਸੱਚ ਦੀ ਸੰਗਤ ਵਿੱਚ ਜਾ ਕੇ ਔਗੁਣਾਂ ਨੂੰ ਛੱਡਣਾ is Viyog. How you go away from the ਅਵਗੁਣ, ਡੈਫੀਸ਼ੀਐਂਸੀਜ਼, ਸ਼ਾਰਟਕਮਿੰਗਸ, ਆਪਣੇ ਮੰਦੇ ਖਿਆਲਾਂ ਵਾਲੀ ਡਿਸੀਟਫੁਲਨੈਸ ਦੀ ਸੋਚਣੀ ਤੋਂ ਤੂੰ ਤੋੜ ਵਿਛੋੜਾ ਕਿਵੇਂ ਕਰਦਾ, ਇਹਨੂੰ ਵਿਯੋਗ ਕਹਿੰਦੇ ਨੇ। ਔਰ ਸੱਚ ਦੀ ਸੰਗਤ ਵਿੱਚ ਜਾਣ ਦਾ ਉੱਦਮ ਕਰਦੇ ਰਹਿਣਾ, ਇਹਨੂੰ ਸੰਜੋਗ ਕਹਿੰਦੇ ਨੇ। ਸਾਹਾ ਸੰਜੋਗ, ਵਿਆਹ ਵਿਜੋਗ। ਜਦੋਂ ਅਸੀਂ ਸੱਚ ਦੀ ਸੰਗਤ ਕਰਕੇ ਉਹਦੇ ਨਾਲ ਇੱਕਮਿਕਤਾ ਹੁੰਦੀ ਹੈ ਤਾਂ ਔਗੁਣਾਂ ਦੇ ਨਾਲ ਸਾਡਾ ਵਿਜੋਗ ਹੁੰਦਾ ਹੈ। ਸੱਚ ਸੰਤਤ ਕੋ ਨਾਨਕ ਜੋਗ, ਤਾਂ ਸੱਚ ਰੂਪੀ ਬੱਚੇ ਪੈਦਾ ਹੁੰਦੇ ਨੇ। ਇਹ ਸੱਚ ਰੂਪੀ ਬੱਚੇ ਕੌਣ ਨੇ? ਮੇਰੇ ਸਰੀਰਕ ਤੌਰ ਤੇ ਧੀਆਂ ਪੁੱਤਰਾਂ ਨੂੰ ਨਹੀਂ ਕਹਿ ਰਹੇ ਨੇ, ਮੇਰੇ ਮਨ ਦੀ ਸੋਚਣੀ ਜਿਹਨੇ ਮਾਇਆ ਬਣਾਈ ਹੋਈ ਸੀ ਉਸਦੇ ਚੰਗੇ ਗੁਣਾਂ ਦੇ ਬੱਚੇ ਪੈਦਾ ਹੁੰਦੇ ਹਨ। ਇਹ ਜਿਹੜੇ ਮਨ ਦੇ ਭੈੜੇ ਖਿਆਲ ਸਨ, ਸਤਿਗੁਰ ਦੀ ਮੱਤ ਲੈ ਕੇ ਮਨ ਆਪਣਾ ਕੁੱਲ ਉਧਾਰੈ ਆਪਣਾ ਕਰਦਾ ਹੈ, ਅਤੇ ਜਦੋਂ ਇਹਦੇ ਚੰਗੇ ਚੰਗੇ ਖਿਆਲ ਪੈਦਾ ਹੁੰਦੇ ਨੇ, ਚੰਗਾ ਇਹਦਾ ਬਿਹੇਵੀਅਰ ਹੁੰਦਾ ਜਾਂਦਾ ਹੈ, ਉਹਨਾਂ ਬੱਚਿਆਂ ਨੂੰ ਕਹਿੰਦੇ ਨੇ ਵੱਧੀ ਵੇਲ ਬਹੁ ਪੀੜੀ ਚਾਲੀ। ਇਹਦੀ ਵੇਲ ਵੱਧਦੀ ਹੈ, ਇਹਦਾ ਵੰਸ਼ ਵੱਧਦਾ ਹੈ। ਕਿਹਦਾ? ਇੰਡੀਵਿਜੂਅਲ ਦਾ। ਕਦੋਂ? ਜਦੋਂ ਧਾਰਮਿਕ ਹੋ ਜਾਂਦਾ ਹੈ। ਜਦੋਂ ਧਾਰਮਿਕ ਨਹੀਂ ਹੁੰਦਾ ਹੈ ਤਾਂ ਇਹਦਾ ਕੀ ਵੱਧਦਾ ਹੈ? ਟਾਲੈ ਟੋਲੈ ਦਿਨ ਗਿਆ, ਦਿਨ ਮਤਲਬ ਜ਼ਿੰਦਗੀ, ਵਿਆਜ ਬੜੰਤੋ ਜਾਏ, ਔਗੁਣ ਵੱਧਦੇ ਨੇ, ਔਗੁਣਾਂ ਦਾ ਟੱਬਰ ਵੱਧਦਾ ਹੈ। ਇਸ ਕਰਕੇ ਗੁਰੂ ਪਾਤਸ਼ਾਹ ਕਹਿੰਦੇ ਨੇ ਪੂਤਾ ਮਾਤਾ ਕੀ ਅਸੀਸ ਵਾਲੇ ਸ਼ਬਦ ਵਿੱਚ, ਜਿਸ ਸਿਮਰਤ ਸਭ ਕਿਲਵਿਖ ਨਾਸੈ, ਤੇਰੇ ਔਗੁਣ ਖਤਮ ਹੋਣ, ਪਿਤਰੀ ਹੋਏ ਉਧਾਰੋ, ਤੇਰੇ ਅੰਦਰ ਦੇ ਜਿਹੜੇ ਮੰਮੀ ਪਾਪਾ ਨੇ ਨਾ, ਓਏ ਮਨ ਉਹ ਜਿਹੜੇ ਭੈੜੇ ਸਨ ਨਾ, ਕੁਮਤ ਰੂਪੀ ਮਾਤਾ ਸੀ, ਅਤੇ ਜਿਹੜਾ ਅਸੰਤੋਖ ਡਿਸਕੰਟੈਂਟਿਡ ਪਿਤਾ ਸੀ ਨਾ, ਉਹਨਾਂ ਦੇ ਨਾਲ ਜਿਹੜੇ ਤੇਰੇ ਖਿਆਲ ਰੂਪੀ ਬੱਚੇ ਪੈਦਾ ਹੁੰਦੇ ਸਨ, ਤੇਰੇ ਔਗੁਣ ਪੈਦਾ ਹੁੰਦੇ ਸਨ, ਪਿਤਰੀ ਹੋਏ ਉਧਾਰੋ, ਉਹਨਾਂ ਦਾ ਉਧਾਰ ਕਰ ਲੈ ਤਾਂ ਕਿ ਤੇਰੇ ਚੰਗੇ ਗੁਣ ਵਾਲਾ ਤੂੰ ਪੈਦਾ ਹੋਵੇਂ, ਅਤੇ ਚੰਗੇ ਗੁਣਾਂ ਵਾਲੇ ਤੇਰੇ ਤੋਂ ਤੇਰੀ ਪਤਨੀ ਕਰਣੀ ਕਾਮਣ ਬਣੇ, ਅਤੇ ਉਹਦੇ ਚੋਂ ਸੱਚ ਸੰਤਤ ਕੋ ਨਾਨਕ ਜੋਗ, ਚੰਗੇ ਗੁਣਾਂ ਵਾਲੇ ਬੱਚੇ ਵਾਲਾ ਖਿਆਲ ਪੈਦਾ ਹੋਵੇ। ਸਾਧ ਸੰਗਤ ਜੀ, ਇਹਨੂੰ gurbani 'ਚ ਕੁਟੰਬ ਕਹਿੰਦੇ ਨੇ। ਜਿਹੜਾ ਅਸੀਂ ਵਿਆਹ ਕਰਾ ਕੇ ਪਤੀ ਪਤਨੀ ਦੇ ਨਾਲ ਜਿਹੜੇ ਸਾਡੇ ਬੱਚੇ ਹੁੰਦੇ ਨੇ, ਉਹਨਾਂ ਨੂੰ gurbani 'ਚ ਕੁਟੰਬ ਨਹੀਂ ਕਹਿੰਦੇ ਨੇ।
ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਹੀਂ ਤੇਰੇ ਨਾਲੇ। ਉਹ ਕੁਟੰਬ ਇਸ ਟੱਬਰ ਨੂੰ ਨਹੀਂ ਕਿਹਾ ਜਿਹੜਾ ਬਾਇਓਲੋਜੀਕਲ ਸਾਡਾ ਟੱਬਰ ਹੈ, ਇਹਨੂੰ ਤਾਂ ਉਹਨਾਂ ਨੇ ਨਿੰਦਿਆ ਸੀ ਜਿਹੜੇ ਜੰਗਲਾਂ ਵਿੱਚ ਚਲੇ ਜਾਂਦੇ ਸਨ। ਗੁਰੂ ਪਾਤਸ਼ਾਹ ਨੇ ਆਨੰਦ ਕਾਰਜ ਕਰਾਇਆ ਔਰ ਸਾਨੂੰ ਹੁਕਮ ਕੀਤਾ ਕਿ ਤੁਸੀਂ ਟੱਬਰ ਬਣਾਉਣਾ ਹੈ, ਟੱਬਰ ਬਣਾ ਕੇ ਆਪਣੇ ਟੱਬਰ ਵਿੱਚ ਇਮਾਨਦਾਰੀ ਦੀ ਕਮਾਈ ਕਰਕੇ ਕਿਰਤ ਵਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾ ਮਨਾਏ, ਬਲਕਿ ਲੋਕਾਂ ਨਾਲ ਵੰਡ ਛਕਣਾ ਹੈ। ਜੇ ਵੰਡ ਛਕਣਾ ਤੂੰ ਨਹੀਂ ਕਰਦਾ, ਜਿਹੜਾ ਪਿਓ ਕਵੇ ਕਿ ਸਭ ਕੁਝ ਮੈਂ ਲਿਆਵਾਂ ਔਰ ਆਪਣੇ ਧੀਆਂ ਪੁੱਤਰਾਂ ਨੂੰ ਦੇ ਦਿਆਂ, ਉਹ ਅਸੰਤੋਖੀ ਪਿਤਾ ਹੈ। ਉਹ ਉਸ ਸੋਚ ਨੂੰ ਮਾਇਆ ਕਹਿੰਦੇ ਨੇ। ਪਰ ਜਿਹੜੀ ਮਾਂ ਕਵੇ ਮੈਂ ਆਪਣੇ ਬੱਚੇ ਨੂੰ ਤਾਂ ਦੁੱਧ ਪਿਲਾਣਾ, ਆਪਣੇ ਬੱਚੇ ਨੂੰ ਤਾਂ ਦੁੱਧ ਛੁਹਾਰੇ ਖਵਾਉਣੇ ਨੇ, ਗਲੀ 'ਚ ਕੋਈ ਗਰੀਬ ਬੱਚਾ ਆ ਗਿਆ, ਪੜੋਸ 'ਚ ਕੋਈ ਗਰੀਬ ਹੈ, ਉਹਦੇ ਬਾਰੇ ਕੁਝ ਨਹੀਂ ਸੋਚਣਾ, ਇਹ ਉਸਦੀ ਸੋਚਣੀ ਨੂੰ ਮਾਇਆ ਕਹਿੰਦੇ ਨੇ। ਇਹਦੇ ਵਿੱਚ ਅਸੀਂ ਦਿਨ ਰਾਤ ਖੱਚਤ ਰਹਿੰਦੇ ਹਾਂ। ਸੋ ਗੁਰੂ ਪਾਤਸ਼ਾਹ ਸਾਨੂੰ ਕਹਿੰਦੇ ਨੇ, ਪ੍ਰਾਣੀ ਕੋ ਹਰਜਸ ਮਨ ਨਹੀਂ ਆਵੈ, ਐਨਿਸ ਮਗਨ ਰਹਿ ਮਾਇਆ ਮੈਂ ਕਹੋ ਕੈਸੇ ਗੁਣ ਗਾਵੈ। ਹੁਣ ਟੱਬਰ ਦੱਸਦੇ ਪਏ ਨੇ, ਮੰਦੇ ਖਿਆਲਾਂ ਦਾ ਟੱਬਰ, ਪੂਤ ਮੀਤ, ਆਪਣੇ ਮਨ ਦੇ ਮੰਦੇ ਖਿਆਲਾਂ ਵਾਲਾ ਜਿਹੜਾ ਤੂੰ ਪੁੱਤਰ ਬਣਾਇਆ ਹੋਇਆ, ਮੀਤ ਮੀਨਸ ਔਗੁਣਾਂ ਨੂੰ ਜੋ ਤੂੰ ਮਿੱਤਰ ਬਣਾਇਆ ਹੋਇਆ। ਇਹ ਸਾਡੇ ਟੱਬਰ ਵਾਲੇ ਧੀਆਂ ਪੁੱਤਰਾਂ ਦੀ ਗੱਲ ਨਹੀਂ ਚੱਲ ਰਹੀ, ਫਰੈਂਡਸ ਦੀ ਗੱਲ ਨਹੀਂ ਚੱਲ ਰਹੀ। ਮੀਤ ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਾਂ, ਜਿੱਥੇ ਲੇਖਾ ਮੰਗਿਆ ਤਿੱਥੈ ਖੜੇ ਦਿਸਨ। ਗੁਰਮਤਿ ਅਨੁਸਾਰ ਸੱਜਣ ਹੁੰਦਾ, ਮੀਤ ਹੁੰਦਾ ਚੰਗੇ ਗੁਣ। ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੈ, ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੈ, ਮਿੱਤਰ ਅਸਾਡੜੇ ਸੇਈ, ਮਿੱਤਰ ਅਸਾਡੜੇ ਸੇਈ, ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੈ, ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੈ। ਸੋ ਅਸਲੀ ਮਿੱਤਰ ਉਹ ਹੁੰਦਾ ਹੈ ਜਿਸ ਗੁਣ, ਜਿਸ ਖਿਆਲ ਨੂੰ ਸੁਣ ਕੇ ਮੇਰਾ ਅਵਗੁਣ ਚਲਾ ਜਾਏ ਔਰ ਚੰਗੇ ਗੁਣ ਦਾ ਮੈਂ ਧਾਰਨੀ ਹੋ ਜਾ, ਉਸ ਖਿਆਲ ਨੂੰ ਮਿੱਤਰ ਕਹਿੰਦੇ ਨੇ। ਪਰ ਮੈਂ ਔਗੁਣਾਂ ਨੂੰ ਮੀਤ ਬਣਾਇਆ ਹੋਇਆ ਹੈ, ਔਗੁਣਾਂ ਦੇ ਸੋਚਣੀ ਦੇ ਨਾਲ ਮੇਰਾ ਮਨ ਰੂਪੀ ਪੁੱਤਰ ਬਣਿਆ ਹੋਇਆ, ਉਹਨੂੰ ਕਹਿੰਦੇ ਨੇ ਪੂਤ ਮੀਤ ਮਾਇਆ ਮਮਤਾ ਸਿਉ। ਤੂੰ ਆਪਣੇ ਔਗੁਣਾਂ ਰੂਪੀ ਪੁੱਤਰ, ਔਗੁਣਾਂ ਰੂਪੀ ਮਿੱਤਰ, ਭੈੜੇ ਖਿਆਲ, ਇਹਨਾਂ ਦੀ ਸੋਚਣੀ ਦੇ ਵਿਚਕਾਰ ਇਸ ਮਾਇਆ ਖਿਆਲ ਵਿੱਚ ਇਹ ਬਿਦ ਆਪ ਬੰਧਾਵੈ। ਤੂੰ ਆਪਣਾ ਲਿੰਕ ਬਣਾਇਆ ਹੈ, ਰੱਬ ਜੀ ਨੇ ਨਹੀਂ ਬਣਾਇਆ।
ਸਾਧ ਸੰਗਤ ਜੀ, ਜੇ ਇਹ ਵਿਚਾਰਾਂ ਕਰਨ ਲੱਗ ਪਈਏ ਨਾ, ਤਾਂ ਗੱਲ ਸਾਰੀ ਸਮਝ ਆਉਂਦੀ ਹੈ ਕਿ ਇਹ ਅੰਦਰ ਦੀ ਗੱਲ ਚੱਲ ਰਹੀ ਹੈ ਔਰ ਔਗੁਣਾ ਦੀ ਬਿਧ ਮੈਂ ਬਣਾਉਣਾ ਵਾਂ। ਪੂਤ ਮੀਤ ਮਾਇਆ ਮਮਤਾ ਸਿਓ ਇਹ ਬਿਧ ਆਪ ਬੰਧਾਵੈ, ਮ੍ਰਿਗ ਤ੍ਰਿਸ਼ਨਾ ਜੋ ਝੂਠੋ ਇਹ ਜੱਗ। ਸਾਧ ਸੰਗਤ ਜੀ, ਇਸ ਜੱਗ ਨੂੰ ਝੂਠਾ ਨਹੀਂ ਕਹਿੰਦੇ ਨੇ। ਸ਼ਬਦ ਨੂੰ ਬਹੁਤ ਬਰੀਕੀ ਨਾਲ ਪੜਾਂਗੇ ਨਾ ਤਾਂ ਕਹਿ ਰਹੇ ਨੇ ਮ੍ਰਿਗ ਤ੍ਰਿਸ਼ਨਾ ਝੂਠ ਹੁੰਦੀ ਹੈ। ਮ੍ਰਿਗ ਤ੍ਰਿਸ਼ਨਾ ਜਿਉ, ਲਾਈਕ ਮ੍ਰਿਗ ਤ੍ਰਿਸ਼ਨਾ ਝੂਠੋ। ਜੱਗ ਹੈ ਸੋਚਣੀ ਦਾ ਢੰਗ। ਮ੍ਰਿਗ ਤ੍ਰਿਸ਼ਨਾ ਹੁੰਦਾ ਓਏਸਿਸ। ਓਏਸਿਸ ਕੀ ਹੁੰਦਾ? ਮ੍ਰਿਗ ਤ੍ਰਿਸ਼ਨਾ ਕੀ ਹੁੰਦਾ? ਜਦੋਂ ਹਿਰਨ ਦੌੜਦਾ, ਉਹ ਸਮਝਦਾ ਉਹ ਦੂਰ ਉੱਥੇ ਪਾਣੀ ਹੈ, ਪਰ ਦੌੜ ਕੇ ਉੱਥੇ ਜਾਂਦਾ ਔਰ ਉੱਥੇ ਪਾਣੀ ਨਹੀਂ ਹੁੰਦਾ। ਇਸ ਤਰ੍ਹਾਂ ਅਸੀਂ ਸੋਚ ਰਹੇ ਹੁੰਦੇ ਆ, ਜਿਸ ਦਿਨ ਮੇਰੀ ਲੱਖ ਤਨਖਾਹ ਹੋ ਜਾਏਗੀ ਮੈਂ ਬੜਾ ਸੁਖੀ ਹੋ ਜਾਊਂਗਾ, ਜਿਸ ਦਿਨ ਮੇਰਾ ਫਲਾਣੀ ਜਗ੍ਹਾ ਵਿਆਹ ਹੋ ਜਾਏਗਾ ਮੈਂ ਸੁਖੀ ਹੋ ਜਾਊਂਗਾ, ਜਿਸ ਦਿਨ ਮੈਂ ਫਲਾਣੀ ਪ੍ਰਾਪਰਟੀ ਬਾਰੇ ਫਲਾਣੀ ਜਗ੍ਹਾ ਕੋਰਟ ਕੇਸ ਜਿੱਤ ਜਾਊਂਗਾ ਤਾਂ ਮੈਂ ਸੁਖੀ ਹੋ ਜਾਊਂਗਾ। ਸਾਧ ਸੰਗਤ ਜੀ, ਇਹ ਜਿਹੜਾ ਹੈ ਨਾ, ਧਰਤੀ ਤੇ ਅਸਮਾਨ ਕਦੇ ਨਹੀਂ ਮਿਲਦੇ ਨੇ, ਔਰ ਉੱਥੇ ਪਹੁੰਚ ਕੇ ਵੀ ਉਹ ਪ੍ਰਾਪਤੀ ਤੋਂ ਬਾਅਦ ਵੀ ਕੁਛ ਮਨ ਨੂੰ ਸੁੱਖ ਨਹੀਂ ਮਿਲਦਾ। ਉਹੀ ਉਹ ਦੋ ਰੋਟੀਆਂ ਖਾਣੀਆਂ ਪੈਂਦੀਆਂ, ਉਂਝ ਹੀ ਮੰਜੇ ਤੇ ਲੇਟਣਾ ਪੈਂਦਾ, ਉਂਝ ਹੀ ਸਰਦੀ ਗਰਮੀ ਲੱਗਦੀ ਹੈ, ਜੀਵਨ ਵਿੱਚ ਕੁਝ ਫਰਕ ਨਹੀਂ ਆਉਂਦਾ। ਜੇ ਗੱਲ ਸਮਝ ਆ ਜਾਏ ਕਿ ਜਿਨ੍ਹਾਂ ਗੱਲਾਂ ਦੇ ਕਾਰਨ ਜਿਹੜੇ ਝੂਠ ਫਰੇਬ ਕਰ ਕਰਕੇ ਜੋ ਕੁਝ ਮੈਂ ਪ੍ਰਾਪਤ ਕਰਨਾ ਚਾਹੁੰਦਾ, ਇਹ ਕਰਨ ਤੋਂ ਬਾਅਦ ਵੀ ਅਲਟੀਮੇਟਲੀ ਤਾਂ ਮੈਂ ਉੱਥੇ ਹੀ ਖਲੋਤਾ ਰਹਾਂਗਾ। ਜਿਹੜੇ ਲੋਕੀ ਇਸ ਭੁਲੇਖੇ ਤੋਂ ਛੁੱਟ ਜਾਂਦੇ ਨੇ, ਉਹਨਾਂ ਦਾ ਬੰਧਨ ਛੁੱਟ ਜਾਂਦਾ ਹੈ। ਮ੍ਰਿਗ ਤ੍ਰਿਸ਼ਨਾ, ਮ੍ਰਿਗ ਤ੍ਰਿਸ਼ਨਾ ਹਿਰਨ ਜਦੋਂ ਦੂਜੇ ਦੀ ਚੀਜ਼ ਵੇਖਦਾ ਹੈ ਨਾ, ਇਸ ਸੋਚਣੀ ਨੂੰ ਸਾਡੇ ਅੰਦਰ ਜਦੋਂ ਕਹਿੰਦੇ ਨੇ ਤਾਂ ਇਹਨੂੰ ਮ੍ਰਿਗ ਤ੍ਰਿਸ਼ਨਾ ਕਹਿੰਦੇ ਨੇ। ਹਿਰਨ ਦੂਰ ਦੇਖਦਾ ਕਿ ਪਾਣੀ ਹੈ ਔਰ ਉੱਥੇ ਪਾਣੀ ਨਹੀਂ ਹੁੰਦਾ, ਔਰ ਹਿਰਨ ਦੇ ਅੰਦਰ ਕਸਤੂਰੀ ਆਪਣੇ ਅੰਦਰ ਹੁੰਦੀ ਹੈ, ਉਸ ਨੂੰ ਪਤਾ ਨਹੀਂ ਹੁੰਦਾ। ਘਾਰੀ ਮੈਂ ਅੰਮ੍ਰਿਤ ਭਰਪੂਰ ਹੈ, ਮਨਮੁਖਾ ਸਾਧ ਨਾ ਪਾਇਆ। ਅਸੀਂ ਜਦੋਂ ਦੂਜੇ ਦੀਆਂ ਚੀਜ਼ਾਂ ਵੇਖ ਕੇ ਦੂਜਿਆਂ ਦੇ ਸੁੱਖਾਂ ਤੋਂ ਦੁਖੀ ਹੁੰਦੇ ਹਾਂ, ਦੂਜਿਆਂ ਦੇ ਪ੍ਰੋਫਿਟਸ ਦੇਖ ਕੇ ਦੁਖੀ ਹੁੰਦੇ ਹਾਂ, ਦੂਜਿਆਂ ਦੇ ਸੁੱਖਾਂ ਤੋਂ ਦੁਖੀ ਹੋਣ ਵਾਲੀ ਜਿਹੜੀ ਬਿਰਤੀ ਹੈ ਨਾ, ਇਹਨੂੰ ਮ੍ਰਿਗ ਤ੍ਰਿਸ਼ਨਾ ਕਹਿੰਦੇ ਨੇ। ਉਹਨਾਂ ਦੇ ਘਰ ਪੁੱਤਰ ਹੈ, ਸਾਡੇ ਘਰ ਪੁੱਤਰ ਨਹੀਂ। ਉਹਨਾਂ ਦੀ ਔਲਾਦ ਹੈ, ਸਾਡੇ, ਉਹਨਾਂ ਦਾ ਇੰਨਾ ਪ੍ਰੋਫਿਟ ਹੋ ਗਿਆ, ਸਾਨੂੰ ਨਹੀਂ ਹੋਇਆ। ਤੁਸੀਂ ਇੰਨਾ ਕਮਾ ਲਿਆ, ਅਸੀਂ ਨਹੀਂ ਕਮਾ ਸਕੇ। ਜੋ ਕੁਝ ਵੀ ਦੂਜਿਆਂ ਦਾ ਦੇਖਣ ਦੀ ਅੱਖ ਹੈ ਨਾ, ਇਸ ਨੂੰ ਮ੍ਰਿਗ ਤ੍ਰਿਸ਼ਨਾ ਕਹਿੰਦੇ ਨੇ। ਹਿਰਨ ਨੂੰ ਨਹੀਂ ਕਹਿ ਰਹੇ ਨੇ, ਮੈਨੂੰ ਕਹਿ ਰਹੇ ਨੇ, ਤੇਰੀ ਇਹ ਸੋਚਣੀ ਝੂਠੀ ਬਣ ਗਈ ਹੈ। ਇਹਦੇ ਨਾਲ ਪਤਾ ਕੀ ਹੁੰਦਾ? ਅੰਦਰੋਂ ਰੱਬ ਵਿਸਾਰਨਾ ਪੈਂਦਾ।
ਅਸੀਂ ਸਭ ਨੇ ਸੁਣਿਆ ਹੈ ਕਿ ਜਦੋਂ ਸੀਤਾ ਜੀ ਨੇ ਕਿਹਾ ਉਹ ਸਾਹਮਣੇ ਸੋਨੇ ਕਾ ਹਿਰਨ ਜਾ ਰਹਾ ਹੈ, ਸੋਨੇ ਦਾ ਤਾਂ ਹਿਰਨ ਚੱਲਦਾ ਹੀ ਨਹੀਂ। ਮ੍ਰਿਗ ਤ੍ਰਿਸ਼ਨਾ, ਮ੍ਰਿਗ ਨੈਣੀ ਇਸ ਨੂੰ ਕਹਿੰਦੇ ਨੇ। ਉਸ ਵੇਲੇ ਰਾਮ ਜੀ ਨੂੰ ਕਹਿਣਾ ਪਿਆ ਤੁਸੀਂ ਜਾਓ ਇਹਨੂੰ ਪਕੜ ਕੇ ਲਿਆਓ। ਇਹਦਾ ਮਤਲਬ ਜਦੋਂ ਅਸੀਂ ਮ੍ਰਿਗ ਤ੍ਰਿਸ਼ਨਾ 'ਚ ਫਸਦੇ ਹਾਂ ਤਾਂ ਅੰਦਰੋਂ ਰੱਬ ਨੂੰ ਐਬਸ, ਅੰਦਰ ਦੇ ਰਾਮ ਨੂੰ ਐਬਸੈਂਟ ਕਰਨਾ ਪੈਂਦਾ ਹੈ। ਰੋਵੇ ਰਾਮ ਨਿਕਾਲਾ ਪਿਆ, ਸੀਤਾ ਲక్ష్ਮਣ ਵਿਛੜ ਗਿਆ। ਇਸ ਦਾ ਮਨ ਅਤੇ ਸੁਰਤ ਦਾ ਲਿੰਕ ਆਪਸ ਵਿੱਚ ਡਿਟੈਚ ਹੋ ਗਿਆ। ਕਦੋਂ? ਜਦੋਂ ਰੱਬ ਜੀ ਨੂੰ ਆਊਟ ਕੀਤਾ ਤਾਂ ਹੁਣ ਇਹ ਭੈੜੇ ਸੋਚ ਹੀ ਸੋਚੇਗਾ ਨਾ। ਇਸ ਭੈੜੀ ਸੋਚਣੀ ਨੂੰ ਮ੍ਰਿਗ ਤ੍ਰਿਸ਼ਨਾ ਕਹਿੰਦੇ ਨੇ, ਇਸੀ ਨੂੰ ਮਾਇਆ ਕਹਿੰਦੇ ਨੇ। ਔਰ ਤ੍ਰਿਸ਼ਨਾ ਦਾ ਮਤਲਬ ਹੁੰਦਾ ਹੈ ਜੋ ਪ੍ਰਾਪਤ ਹੋਣ ਤੋਂ ਬਾਅਦ ਇੱਕ ਮੁੱਠ ਚੁੱਕ ਦੂਜੀ ਤਿਆਰ, ਇੱਕ ਮੁੱਠ ਚੁੱਕ ਦੂਜੀ ਤਿਆਰ। ਮਨੁੱਖ ਕਦੇ ਵੀ ਸੁਖੀ ਨਾ ਹੋ ਪਾਵੇ। ਜਿਹੜੀ ਡਿਜ਼ਾਇਰ ਕੀਤੀ ਸੀ ਉਹ ਪੂਰੀ ਹੋ ਗਈ, ਲੇਕਿਨ ਉਸ ਤੋਂ ਬਾਅਦ ਇੱਕਦਮ ਮਨ ਦੀ ਅਵਸਥਾ ਕਿ ਦੂਜੀ ਡਿਜ਼ਾਇਰ ਸ਼ੁਰੂ ਹੋ ਜਾਂਦੀ ਹੈ, ਫਿਰ ਤੀਜੀ ਸ਼ੁਰੂ ਹੋ ਜਾਂਦੀ ਹੈ। ਮਨ ਕਦੇ ਵੀ ਸੁਖੀ ਨਹੀਂ ਹੁੰਦਾ। ਕਹਿੰਦੇ ਨੇ ਮ੍ਰਿਗ ਤ੍ਰਿਸ਼ਨਾ ਜੋ ਝੂਠੋ ਏ ਜਗ, ਦੇਖ ਤਾਸ ਉਠ ਧਾਵੈ। ਦੂਜਿਆਂ ਦੀ ਚੀਜ਼ ਵੇਖੀ ਔਰ ਤਾਸ ਦਾ ਮਤਲਬ ਹੁੰਦਾ ਉਹਨੂੰ ਲੈਣ ਵਾਸਤੇ ਉੱਠ ਕੇ ਦੌੜਦਾ ਹੈ। ਮਨ ਦੀ ਜਿਹੜੀ ਇਹ ਸੋਚਣੀ ਨਾ, ਇਹਨੂੰ ਮਾਇਆ ਕਹਿੰਦੇ ਨੇ। ਦੇਖ ਤਾਸ ਉਠ ਧਾਵੈ। ਭੁਗਤ ਮੁਕਤ ਕਾ ਕਾਰਨ ਸੁਆਮੀ ਮੂੜ ਤਾਏ ਬਿਸਰਾਵੇ। ਸਾਧ ਸੰਗਤ ਜੀ, ਭੁਗਤ ਕਿਹਨੂੰ ਕਹਿੰਦੇ ਨੇ? ਭੁਗਤ ਦਾ ਮਤਲਬ ਹੁੰਦਾ ਹੈ, ਪਹਿਲੇ ਜ਼ਮਾਨੇ ਅੰਦਰ ਸਿੱਧ ਜੋਗੀ ਕੀ ਕਰਦੇ ਸੀ, ਇੱਕ ਪੰਜੀਰੀ ਖਾਂਦੇ ਸਨ, ਭੁਗਤ ਖਾਂਦੇ ਸਨ। ਅਸੀਂ ਜਪਜੀ ਸਾਹਿਬ ਵਿੱਚ ਇਸ ਨੂੰ ਵਿਚਾਰ ਸਾਂਝ ਕੀਤੀ ਹੈ। ਭੁਗਤ ਗਿਆਨ ਦਇਆ ਭੰਡਾਰਨ। ਗੁਰਮਤਿ ਅਨੁਸਾਰ ਸੱਚ ਦੀ ਮੱਤ ਨੂੰ ਸੰਤੋਖ ਦੇ ਭੋਜਨ ਨੂੰ ਖਾਣਾ ਭੁਗਤ ਕਹਿਲਾਂਦੀ ਹੈ। ਉਹ ਜਿਹੜੇ ਸਿੱਧ ਜੋਗੀ ਪੰਜੀਰੀ ਖਾਂਦੇ ਸਨ ਉਹਨੂੰ ਭੁਗਤ ਨਹੀਂ ਕਹਿੰਦੇ, ਉਹਨਾਂ ਦੀ ਬੋਲੀ 'ਚ ਉਹਨੂੰ ਭੁਗਤ ਕਹਿੰਦੇ ਨੇ। ਗੁਰਮਤਿ ਦੀ ਬੋਲੀ ਵਿੱਚ ਭੁਗਤ ਗਿਆਨ, ਇਹ ਵਾਲੀ ਨੌਲੇਜ ਲੈਣੀ ਕਿ ਮੈਂ ਔਗੁਣਾ ਰੂਪੀ ਸੋਚਣੀ ਤੋਂ ਕਿਵੇਂ ਛੁੱਟਣਾ ਹੈ, ਉਸ ਵਿਚਾਰ ਨੂੰ ਸਾਂਝ ਕਰਨ ਵਾਸਤੇ ਸਾਨੂੰ ਸਿਖਾਇਆ ਗਿਆ। ਖੂਬ ਖਾਣਾ ਖੀਚੜੀ, ਖੂਬ ਖਾਣਾ ਖੀਚੜੀ, ਜਾਂ ਮੈਂ ਅੰਮ੍ਰਿਤ ਲੋਨ, ਜਾਂ ਮੈਂ ਅੰਮ੍ਰਿਤ ਲੋਨ। ਹੇਰਾ ਰੋਟੀ ਕਾਰਨੇ,
ਰੋਟੀ
ਗਲਾ ਕਟਾਵੇ ਕੌਣ, ਗਲਾ ਕਟਾਵੇ ਕੌਣ। ਖੂਬ ਖਾਣਾ ਖੀਚੜੀ ਜਾਮੈ ਅੰਮ੍ਰਿਤ ਲੋ। ਸਾਧ ਸੰਗਤ ਜੀ, ਜਦੋਂ ਇਹ ਸੰਤੋਖ ਸਮਝ ਆ ਜਾਂਦਾ ਨਾ, ਜਿਸ ਦਿਨ ਇਹ ਸੰਤੋਖ ਮਾਂ ਪਿਓ ਨੂੰ ਸਮਝ ਆ ਜਾਏਗਾ, ਉਸ ਦਿਨ ਉਹ ਬੱਚੇ ਨੂੰ ਇਹ ਨਹੀਂ ਕਹਿਣਗੇ तुम दिल्ली रहते हो, बंगलोर जाके जॉब करो, वहाँ दो लाख रुपए मिलेंगे, हमको भेज देना, हम टीवी लगा लेंगे, फ्रिज लगा लेंगे, कार रख लेंगे, नौकर रख लेंगे। ਸਾਧ ਸੰਗਤ ਜੀ, ਮੈਂ ਅਮਰੀਕਾ ਤੋਂ ਆਂਦਾ ਔਰ ਮੈਂ ਇੱਥੇ ਦੇਖਦਾ ਕਿਤਨੇ ਸਾਰੇ ਮਾਂ ਪਿਓ ਪਾਰਕ ਵਿੱਚ ਮੈਨੂੰ ਮਿਲਦੇ ਨੇ ਔਰ ਤਰਸ ਰਹੇ ਹੁੰਦੇ ਨੇ। ਜਦੋਂ ਮੈਂ ਉਹਨਾਂ ਦੇ ਗੋਡਿਆਂ ਨੂੰ ਹੱਥ ਲਾਉਂਦਾ ਤੇ ਉਹ ਬੜਾ ਪਿਆਰ ਕਰਦੇ ਨੇ। ਮੈਂ ਉਹਨਾਂ ਨੂੰ ਪੁੱਛਦਾ, क्यों, आपके बच्चे कहाँ हैं? ਇੱਕ ਬੋਲਦਾ ਲੰਡਨ ਗਏ ਹੋਏ ਹੈ, ਦੂਜਾ ਬੋਲਦਾ ਅਮਰੀਕਾ ਗਏ ਹੋਏ ਹੈ, ਤੀਜਾ ਬੋਲਦਾ ਕੈਨੇਡਾ ਗਏ ਹੋਏ ਹੈ। ਉਹ ਉੱਥੋਂ ਲੱਖਾਂ ਕਰੋੜਾਂ ਭੇਜਦੇ ਨੇ, ਪਰ ਇਹ ਮੰਮੀ ਪਾਪਾ ਚੌਵੀ ਘੰਟੇ ਜਾਂ ਟੀਵੀ ਦੇਖਦੇ ਨੇ ਜਾਂ ਨੌਕਰ ਦੇ ਹੱਥਾਂ ਦੀ ਖਾਂਦੇ ਨੇ, ਆਪਣੇ ਬੱਚਿਆਂ ਨੂੰ ਦੇਖਣ ਨੂੰ ਤਰਸ ਜਾਂਦੇ ਨੇ। ਕਾਰਨ ਕੀ ਹੈ? ਅਸੰਤੋਖ ਬਿਰਤੀ। ਜਿਸ ਦਿਨ ਸਾਨੂੰ ਮਾਪਿਓ ਨੂੰ ਔਰ ਬੱਚਿਆਂ ਨੂੰ ਇਹ ਗੱਲ ਸਮਝ ਆ ਜਾਏਗੀ ਨਾ, ਉਸ ਦਿਨ ਅਸੀਂ ਸੰਤੋਖੀ ਰਵਾਂਗੇ, ਪਰ ਨੇੜੇ ਰਵਾਂਗੇ। ਰੁੱਖੀ ਸੁੱਖੀ ਖਾਏ ਕੇ ਠੰਡਾ ਪਾਣੀ ਪੀ ਵਾਲਾ ਜੀਵਨ ਬਿਤਾਵਾਂਗੇ। ਲੇਕਿਨ ਉਹ ਸਾਨੂੰ ਪਤਾ ਨਹੀਂ ਹੈ, ਸਾਨੂੰ ਗਿਆਨ ਦੀ ਭੁਗਤ ਬਾਰੇ ਨਹੀਂ ਪਤਾ। ਅਸੰਤੋਖੀ ਭੋਜਨ ਅਸੀਂ ਖਾਈ ਜਾਂਦੇ ਹਾਂ। ਸੰਤੋਖ ਦੀ ਅਕਲ ਆ ਜਾਣਾ। ਸਾਧ ਸੰਗਤ ਜੀ, ਸ਼ਬਦ ਦੇ ਭਾਵ ਅਰਥ ਅੰਦਰ ਖਿਚੜੀ ਖਾਣ ਬਾਰੇ ਨਹੀਂ ਕਹਿ ਰਹੇ ਨੇ, ਸੰਤੋਖੀ ਬਣਨ ਦੀ ਜਾਚ ਸਿਖਾ ਰਹੇ ਨੇ। ਖੂਬ ਖਾਣਾ ਖੀਚੜੀ ਜਾਮੈ ਅੰਮ੍ਰਿਤ ਲੂਣ। ਲੂਣ ਜਿਹਦੇ ਅੰਦਰ ਹੋਵੇ। ਲੂਣ ਦਾ ਮਤਲਬ ਕੀ ਹੁੰਦਾ ਹੈ? ਰੁੱਖੀ ਸੁੱਖੀ ਖਾ ਕੇ ਸ਼ੁਕਰ ਕਰਨਾ। ਤੇ ਜੋ ਰੁੱਖੀ ਸੁੱਖੀ ਖਾ ਕੇ ਸ਼ੁਕਰ ਕਰਨਾ ਸਿੱਖ ਜਾਂਦਾ ਨਾ, ਉਹ ਆਪਣੇ ਬੱਚਿਆਂ ਨੂੰ ਵੀ ਇਹੀ ਸਿਖਾਉਂਦਾ ਹੈ। ਪਰ ਜੋ ਆਪ ਨਹੀਂ ਸਿੱਖਿਆ, ਉਹ ਆਪ ਜਾਇਦਾਦ, ਪੈਸਾ ਸਭ ਕੁਝ ਇਕੱਠਾ ਕਰਦਾ ਰਹੇਗਾ, ਫਿਕਸ ਡਿਪੋਜ਼ਿਟ ਕਰਾਉਂਦਾ ਰਹੇਗਾ ਔਰ ਇਹ ਸਾਰਾ ਕੁਝ ਆਪਣੇ ਦੋਹਤਰਿਆਂ ਪੋਤਰਿਆਂ ਵਾਸਤੇ ਛੱਡ ਜਾਏਗਾ। ਉਹਨਾਂ ਨੂੰ ਵੀ ਖਿਚੜੀ ਖਾਣਾ ਨਹੀਂ ਸਿਖਾਏਗਾ, ਉਹਨਾਂ ਨੂੰ ਵੀ ਲੂਣ ਸਾਹਿਬ ਦਾ ਖਾਏ ਕੇ ਵਾਲੀ ਜਿਹੜੀ ਹਰਾਮਖੋਰੀ ਹੈ ਉਹਦੇ ਬਾਰੇ ਸੁਚੇਤ ਨਹੀਂ ਕਰਾ ਪਾਏਗਾ, ਥੈਂਕਲੈਸ ਹੋ ਜਾਏਗਾ, ਸ਼ੁਕਰਾਨਾ ਨਹੀਂ ਕਰ ਪਾਏਗਾ। ਲੂਣ ਦਾ ਮਤਲਬ ਹੁੰਦਾ ਹੈ ਖਾ ਕੇ ਸ਼ੁਕਰਗੁਜ਼ਾਰ ਹੋਣਾ, ਲੂਣ ਹਰਾਮੀ ਥੈਂਕਲੈਸ ਨਾ ਹੋਣਾ। ਭੁਗਤ, ਇਹ ਸੰਤੋਖ ਦਾ ਭੋਜਨ ਖਾਣ ਦੀ ਅਕਲ ਜਿੱਥੋਂ ਮਿਲਦੀ ਹੈ। ਭੁਗਤ ਮੁਕਤ ਕਾ, ਜੇ ਭੁਗਤ ਖਾਣੀ ਆ ਗਈ ਨਾ, ਸੰਤੋਖ ਦਾ ਭੋਜਨ, ਤਾਂ ਔਗੁਣਾ ਤੋਂ, ਬੰਧਨ ਤੋਂ ਮੁਕਤੀ ਹੋ ਜਾਏਗੀ। ਭੁਗਤ ਦਾ ਤੱਤੇ ਨੂੰ ਸਿਹਾਰੀ ਹੈ, ਮੁਕਤ ਦਾ ਤੱਤੇ ਨੂੰ ਸਿਹਾਰੀ ਹੈ। ਕਾ ਕਾਰਨ ਸੁਆਮੀ ਮੂੜ ਤਾਏ ਬਿਸਰਾਵੈ। ਸਾਰਾ ਕਰਨ ਕਰਾਵਨ ਰੱਬ ਜੀ ਸੁਮਤ ਸਤਿਗੁਰ ਦੇ ਰਾਹੀਂ ਦਿੰਦੇ ਨੇ। ਸਤਿਗੁਰ ਜੀ ਸਮਝਾਉਂਦੇ ਨੇ ਕਿ ਸੰਤੋਖ ਦਾ ਭੋਜਨ ਕਿਵੇਂ ਖਾਇਆ ਕਰ, ਔਗੁਣਾ ਤੋਂ ਮੁਕਤ ਕਿਵੇਂ ਹੋਇਆ ਕਰ। ਸੰਤੋਖ ਦਾ ਭੋਜਨ ਨਹੀਂ ਖਾਧਾ, ਅਸੰਤੋਖੀ ਭੋਜਨ ਖਾਧਾ ਅਤੇ ਮੁਕਤ ਨਾ ਹੋਇਆ, ਔਗੁਣਾ ਦੇ ਨਾਲ ਬੰਧਨ ਪਏ ਰਹੇ। ਇਸੀ ਸੋਚ ਨੂੰ ਤੇ ਮਾਇਆ ਕਹਿੰਦੇ ਨੇ। ਇਸੀ ਸੋਚ ਨੇ ਦੇ ਵਿਚਕਾਰ ਜਿਹੜੇ ਡੁੱਬੇ ਰਹਿੰਦੇ ਆ, ਉਹਨੂੰ ਹੀ ਤਾਂ ਉੱਪਰ ਕਿਹਾ ਨਹੀਂ ਮਗਨ ਰਹਿ ਮਾਇਆ ਮੈਂ ਕਹੋ ਕੈਸੇ ਗੁਣ ਗਾਵੇ। ਅਸੀਂ ਕਿਉਂ ਰੱਬੀ ਗੁਣ ਨਹੀਂ ਗਾ ਸਕਦੇ ਹਾਂ? ਕੁਐਸਚਨ ਦਾ ਆਨਸਰ ਨਿਕਲ ਕੇ ਆਇਆ। ਜਿਹੜੇ ਪੁੱਛਦੇ ਨੇ ਵੀਰ ਜੀ ਗੁਰਦੁਆਰਿਓਂ ਬਾਹਰ ਨਿਕਲਣ ਸਾਰ ਅਸੀਂ ਭੈੜੇ ਕਿਉਂ ਹੋ ਜਾਂਦੇ ਹਾਂ, ਵੀਰ ਜੀ ਸ਼ਮਸ਼ਾਨ ਘਾਟ ਤੋਂ ਬਾਹਰ ਨਿਕਲਣ ਸਾਰ ਅਸੀਂ ਫਿਰ ਭੈੜੇ ਕਿਉਂ ਹੋ ਜਾਂਦੇ ਹਾਂ, ਫਿਰ ਅਸੀਂ ਮੌਕੇ ਸਿਰ ਕਿਉਂ ਥਿੜਕ ਜਾਂਦੇ ਹਾਂ? ਉਹਦਾ ਕਾਰਨ ਹੀ ਇਹੀ ਹੋਇਆ ਕਿ ਅਸੀਂ ਭੁਗਤ ਅਤੇ ਮੁਕਤ ਦਾ ਕਾਰਨ ਜਿਹੜਾ ਰੱਬ ਜੀ ਸੋਰਸ ਆਫ ਵਿਜ਼ਡਮ ਹੈ, ਉਸ ਨੂੰ ਵਿਸਾਰਦੇ ਹਾਂ। ਮੂੜ ਤਾਏ ਬਿਸਰਾਵੇ। ਮੂੜ ਕੌਣ ਹੈ? ਪ੍ਰਾਣੀ। ਪ੍ਰਾਣੀ ਕੌਣ ਹੈ? ਮੇਰਾ ਮਨ। ਜਨ ਨਾਨਕ ਕੋਟਨ ਮੈਂ ਕੋ ਭਜਨ ਰਾਮ ਕੋ ਪਾਵੈ। ਕੋਟਨ ਮਤਲਬ ਕਰੋੜਾਂ ਵਿੱਚ, ਕੋਊ ਦਾ ਮਤਲਬ ਸਾਧ ਸੰਗਤ ਜੀ ਜਿਹੜਾ ਵਿਰਲਾ ਦੀ ਡੈਫੀਨੇਸ਼ਨ ਅੱਜ ਤੱਕ ਕੀਤੀ ਗਈ ਹੈ, ਉਹ ਕੀਤੀ ਗਈ ਹੈ ਕਰੋੜਾਂ ਪਿੱਛੇ ਕੋਈ ਇੱਕ ਵਿਰਲਾ ਹੁੰਦਾ ਹੈ। ਤਾਂ ਸੰਗਤਾਂ ਨੇ ਕਿਹਾ ਅਸੀਂ ਵਿਰਲੇ ਹੈ ਨਹੀਂ। ਤੁਹਾਡਾ ਵਿਰਲਾ ਕੋਈ ਸੰਤ ਜੀ ਹੋਏਗਾ, ਤੁਹਾਡਾ ਵਿਰਲਾ ਕੋਈ ਬਾਬਾ ਜੀ ਹੋਏਗਾ, ਤੁਹਾਡਾ ਵਿਰਲਾ ਕੋਈ ਬ੍ਰਹਮ ਗਿਆਨੀ ਜੀ ਹੋਏਗਾ, ਅਸੀਂ ਉਹ ਹੈ ਨਹੀਂ ਆ। ਸਾਨੂੰ ਸਾਡਾ ਜੀਵਨ ਜੀਣ ਦਿਓ, ਸਾਨੂੰ ਦਿਨ ਰਾਤ ਟੀਵੀ ਸੀਰੀਅਲ ਦੇਖਣ ਦਿਓ, ਰੋਟੀ ਖਾਣ ਦਿਓ, ਸੌਣ ਦਿਓ, ਮੌਜਾਂ ਕਰਨ ਦਿਓ, ਵਿਆਹ ਸ਼ਾਦੀਆਂ ਢੋਲ ਢਮੱਕੇ ਡਾਂਸ ਸਾਨੂੰ ਕਰਨ ਦਿਓ। ਸੰਗਤਾਂ ਨੇ ਆਪਣੇ ਆਪ ਨੂੰ ਵਿਰਲਾ ਨਹੀਂ ਸਮਝਿਆ। ਜਦ ਕਿ ਇਹ ਕੰਨ ਇਧਰੋਂ ਨਹੀਂ ਇੱਥੋਂ ਪਕੜਨਾ, ਗੱਲ ਸਿੱਧੇ ਪਾਸੋਂ ਸਮਝਣੀ ਹੈ। ਜੋ ਵੀ ਦੁਨੀਆ ਦਾ ਇਨਸਾਨ ਸੱਚ ਤੇ ਟੁਰਨ ਲੱਗ ਪੈਂਦਾ ਹੈ ਉਹ ਵਿਰਲਾ ਹੋ ਜਾਂਦਾ ਹੈ। ਅਤੇ ਜੋ ਵੀ ਦੇ ਨਾਲ ਗੁਰੂ ਸਾਹਿਬ ਕਹਿੰਦੇ ਨੇ ਸਭਨਾ ਸਹੁਰੇ ਵੰਜਣਾ ਸਭ ਮੁਖ ਲਾਣਾ ਹਾਰ, ਇਹਦਾ ਮਤਲਬ ਦੁਨੀਆ ਦਾ ਹਰ ਮਨੁੱਖ ਵਿਰਲਾ ਬਣ ਸਕਦਾ ਹੈ। ਵਿਰਲਾ ਦਾ ਮਤਲਬ ਐਕਸਕਲੂਸਿਵ ਪਰਸਨੈਲਿਟੀ। ਐਕਸਕਲੂਸਿਵ, ਜੇ ਸਾਰੇ ਐਕਸਕਲੂਸਿਵ ਹੋ ਜਾਈਏ ਤਾਂ ਇਹ ਜੱਗ ਸਾਡਾ ਸਵਰਗ ਬਣ ਸਕਦਾ ਹੈ। ਸਾਨੂੰ ਮਰਨ ਤੋਂ ਬਾਅਦ ਵਾਲੇ ਜੱਗ ਸਵਰਗ ਔਰ ਨਰਕ ਦਾ ਫਿਕਰ ਖਤਮ ਹੋ ਜਾਏਗਾ। gurbani ਅੱਗੇ ਹੀ ਕਹਿੰਦੀ ਹੈ, ਕਵਨ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੋ ਰਾਧੇ, ਹਮ ਕਾਹੂ ਕੀ ਕਾਣ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਸੱਚ ਦੇ ਨਾਲ ਜੀਵਨ ਜੀਵਾਂਗੇ। ਜਿਹੜਾ ਅਸੀਂ ਸਾਧ ਸੰਗਤ ਜੀ ਇਹ ਜਾਚ ਸਿੱਖਦੇ ਹਾਂ ਨਾ ਬਾਣੀ ਰਾਹੀਂ, ਉਹ ਵਿਰਲਾ ਬਣਨ ਵਾਸਤੇ ਸਿੱਖਦੇ ਹਾਂ। ਪਰ ਸ਼ਰਤ ਕੀ ਹੈ? ਸਟਾਰਟ ਹੋਇਆ ਸੀ ਸੁਣਾਂਗੇ ਤਾਂ ਤਾਂ ਜਪਜੀ ਸਾਹਿਬ ਵਿੱਚ ਅੱਗੇ ਆਇਆ ਸੁਣਨ ਤੋਂ ਬਾਅਦ ਮੰਨੇ, ਤੇ ਮੰਨੇ ਦਾ ਪਹਿਲਾ ਮੈਸੇਜ ਆਇਆ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੇ ਪਛਤਾਏ, ਕਾਗਜ਼ ਕਲਮ ਨਾ ਲਿਖਣਹਾਰ, ਮੰਨੇ ਕਾਗਜ਼ ਕਲਮ ਵਿਚਾਰ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਅਰਥ ਸਾਹਮਣੇ ਆਏ, ਮੰਨੇ ਦੀਆਂ ਚਾਰ ਪੌੜੀਆਂ ਦਾ ਰਾਹ ਉਹ ਵਿੱਚੋਂ ਨਿਕਲ ਕੇ ਆਇਆ। ਅਗਰ ਕੋਈ ਸੁਨਤਾ ਹੈ, ਕੋਈ ਵੀ, ਹੂਸੋਐਵਰ, ਸਾਰੀ ਦੁਨੀਆ, ਸਾਰੀ ਦੁਨੀਆ ਅਗਰ ਸੁਣੇ, ਮਨ ਜਾਣੈ, ਸੁਣ ਕੇ ਮੰਨ ਲਵੇ, ਤਾਂ ਉਹ ਮਨ ਕੋਏ ਬਣ ਜਾਂਦੇ ਨੇ। ਮਨ ਕੋਏ ਦਾ ਮਤਲਬ ਹੁੰਦਾ ਵਿਰਲੇ ਬਣ ਜਾਂਦੇ ਨੇ, ਐਕਸਕਲੂਸਿਵ ਬਣ ਜਾਂਦੇ ਨੇ। ਇਸ ਕਰਕੇ ਅਸੀਂ ਜਪਜੀ ਸਾਹਿਬ ਦੀ ਪੁਸਤਕ ਵਿੱਚ ਬਾਰ-ਬਾਰ ਲਿਖਿਆ ਵਿਰਲਾ ਮਨ ਕੋਏ। ਸਾਧ ਸੰਗਤ ਜੀ, ਸਾਨੂੰ ਜੇ ਲਲਟ ਲੱਗ ਜਾਏ, ਜੇ ਅੰਦਰ ਇਹ ਬਰਨਿੰਗ ਡਿਜ਼ਾਇਰ ਹੋ ਜਾਏ ਕਿ ਮੈਂ ਸਤਿਗੁਰ ਦੀ ਬਾਣੀ ਪੜ੍ਹਨੀ ਹੈ, ਖੰਡੇ ਕੀ ਪੌਲ ਛਕਣੀ ਹੈ, ਆਪਣਾ ਜੀਵਨ ਉੱਚਾ ਬਣਾਉਣਾ ਹੈ ਔਰ ਮੈਂ ਵਿਰਲਾ ਬਣਨਾ ਹੈ, ਤਾਂ ਕੋਈ ਰੋਕ ਨਹੀਂ ਸਕਦਾ ਵਿਰਲਾ ਬਣਨ ਤੋਂ। ਕਬੀਰ ਜੈ ਦਰ ਆਵਤ ਜਾਤੇ ਹੋ, ਜੈ ਦਰ ਆਵਤ ਜਾਤੇ ਹੋ, ਹਟ ਕੇ ਨਾਹੀ ਕੋਏ, ਹਟ ਕੇ ਨਾਹੀ ਕੋਏ, ਹਟ ਕੇ ਨਾਹੀ ਕੋਏ। ਸੋ ਦਰ ਕੈਸੇ ਛੋਡੀਐ, ਸੋ ਦਰ ਕੈਸੇ ਛੋਡੀਐ, ਜੋ ਦਰ ਐਸਾ ਹੋਏ, ਜੋ ਦਰ ਐਸਾ ਹੋਏ, ਜੋ ਦਰ ਐਸਾ ਹੋਏ, ਜੋ ਦਰ ਐਸਾ ਹੋਏ। ਉਹ ਦਰ ਕਿਉਂ ਛੋੜਦਾ ਹੈ? ਜਿਸ ਦਰ ਤੋਂ ਸੁਮਤ ਲੈ ਕੇ ਤੈਨੂੰ ਵਿਰਲਾ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਜੈ ਦਰ ਆਵਤ ਜਾਤੇ ਹੋ ਹਟਕੇ ਨਹੀਂ ਕੋਈ। ਕਿਸੇ ਥਾਂ, ਕਿਸੇ ਚਾਰ ਦੀਵਾਰਾਂ ਵਾਲੀ ਜਗ੍ਹਾ ਕਿਸੇ ਨੂੰ ਕੋਈ ਬਰਾਦਰੀ ਜਾਂ ਕੋਈ ਗਰੁੱਪ ਰੋਕ ਸਕਦਾ ਹੈ, ਪਰ ਅੰਦਰ ਦੀ ਦਰ, ਦਰਗਾਹ ਦੇ ਅੰਦਰ ਜਾਣ ਤੋਂ ਕੋਈ ਕਿਸੇ ਨੂੰ ਨਹੀਂ ਰੋਕ ਸਕਦਾ। ਔਰ ਜੋ ਅੰਦਰ ਜਾਣਾ ਸਿੱਖ ਜਾਂਦਾ ਹੈ, ਉਹ ਇੰਟਰੋਸਪੈਕਸ਼ਨ ਸਿੱਖ ਜਾਂਦਾ ਹੈ, ਆਪ ਨੜੇ ਗਿਰਬਾਨ ਮੈਂ ਸਿਰ ਨੀਵਾਂ ਕਰ ਵੇਖਣਾ ਸਿੱਖ ਜਾਂਦਾ ਹੈ। ਜੋ ਆਪ ਨੜੇ ਗਿਰਬਾਨ ਮੈਂ ਸਿਰ ਨੀਵਾਂ ਕਰ ਵੇਖਦਾ ਹੈ, ਉਹਨੂੰ ਆਪਣੇ ਔਗੁਣ ਨਜ਼ਰ ਆਣੇ ਸ਼ੁਰੂ ਹੋ ਜਾਂਦੇ ਆ। ਆਪਣੇ ਮਨ ਦੀ ਸੋਚਣੀ ਦੀ ਮਾਇਆ ਜਿਹਦੇ ਨਾਲ ਬੰਧਨ ਪਏ ਹੋਏ ਸੀ, ਉਹ ਮਾਇਆ ਨਾਗਨੀ ਤੋਂ ਛੁਡਾਉਣਾ ਆ ਜਾਂਦਾ ਹੈ। ਅੱਜ ਦੇ ਸਾਰੇ ਸ਼ਬਦ ਵਿੱਚ ਇਹੋ ਗੱਲ ਨਿਕਲ ਕੇ ਆਈ ਕਿ ਹਰ ਜਸ ਮਨ ਕਿਉਂ ਨਹੀਂ ਆਉਂਦਾ ਮਨ ਨੂੰ, ਕਿਉਂਕਿ ਇਹ ਮਨ ਆਪਣੇ ਔਗੁਣਾਂ ਦੇ ਖਿਆਲਾਂ ਦਾ ਕਰਦਾ ਹੈ ਔਰ ਆਪਣੇ ਔਗੁਣਾਂ ਦੇ ਖਿਆਲਾਂ ਦਾ ਸਿੱਟਾ ਇਹ ਨਿਕਲਦਾ ਹੈ ਕਿ ਦੂਜਿਆਂ ਦੇ ਔਗੁਣ ਤੱਕਦਾ ਰਹਿੰਦਾ, ਆਪਣੇ ਔਗੁਣ ਨਹੀਂ ਦੇਖਦਾ। ਔਰ ਇਸ ਚੱਕਰ ਵਿੱਚ ਇਹ ਆਪਣੇ ਔਗੁਣਾਂ ਦੇ ਬੰਧਨ ਵਿੱਚ ਪਿਆ ਦਿਨ ਰਾਤ ਉਹਦੇ 'ਚ ਡੁੱਬਦਾ ਰਹਿੰਦਾ ਹੈ। ਕਾਸ਼ ਜੇ ਸਤਿਗੁਰ ਦੀ ਮੱਤ ਲੈ ਲੇ ਤਾਂ ਇਹ ਵਿਰਲਾ ਬਣ ਸਕਦਾ ਹੈ ਔਰ ਵਿਰਲਾ ਬਣ ਕੇ ਔਗੁਣਾਂ ਤੋਂ ਮੁਕਤ ਪ੍ਰਾਪਤ ਕਰ ਸਕਦਾ ਹੈ।